ਦੋ ਮਈ ਸਤਾਰਾਂ ਸੌ ਸਤਵੰਜਾ ਈਸਵੀ, ਇਹ ਉਹ ਤਰੀਕ ਹੈ, ਇਹ ਉਹ ਸੰਨ ਹੈ ਜਿਹੜਾ ਕਿ ਸਿੱਖਾਂ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਅੱਜ ਦੇ ਦਿਨ ਸਿੱਖਾਂ ਦੇ ਮੰਨੇ ਜਾਣ ਵਾਲੇ ਦਿਲ ਸ਼੍ਰੀ Darbar Sahib ਦੇ ਉੱਤੇ ਅਹਿਮਦ ਸ਼ਾਹ ਦੁਰਾਨੀ ਦੇ ਪੁੱਤਰ ਤੈਮੂਰ ਸ਼ਾਹ ਨੇ ਗੋਲਾ ਸਿੱਟ ਕੇ ਤੋਪ ਦਾ Darbar Sahib ਦੀ ਇਮਾਰਤ ਨੂੰ ਢਾਇਆ ਸੀ ਤੇ ਸਰੋਵਰ ਨੂੰ ਪੂਰਿਆ ਸੀ। ਕੀ ਕਾਰਨ ਬਣਿਆ ਸੀਗਾ? ਆਓ ਸਭ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਨਾ ਤੁਹਾਨੂੰ ਸੰਗਤ ਜੀ, ਕਿ ਅਹਿਮਦ ਸ਼ਾਹ ਅਬਦਾਲੀ ਪੰਜਾਬ ਦੀ ਧਰਤੀ ਤੇ ਪੈਰ ਰੱਖਣ ਵੇਲੇ ਬਹੁਤ ਡਰਦਾ ਹੁੰਦਾ ਸੀ। ਉਹ ਕਿ ਬਾਕੀ ਇਹਨੇ ਸਾਰੇ ਮੁਲਕਾਂ ਦੇ ਉੱਤੇ ਜਦੋਂ ਆਪਣਾ ਪੈਰ ਧਰਨਾ ਤੇ ਵੱਡੇ ਵੱਡੇ ਜਰਨੈਲਾਂ ਨੇ ਇਹਦੇ ਪੈਰਾਂ 'ਚ ਬਹਿ ਜਾਣਾ, ਆਪਣੀ ਈਨ ਮੰਨਣੀ। ਪਰ ਗੁਰੂ ਕੇ ਸਿੱਖ ਘੱਟ ਗਿਣਤੀ ਦੇ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਅੰਦਰ ਇੱਕ ਜਜ਼ਬਾ ਐਸਾ ਸੀਗਾ ਕਿ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਇਹ ਸਿਧਾਂਤ ਦੇ ਨਾਲ ਗੁਰੂ ਕੇ ਸਿੱਖ ਕਦੇ ਵੀ ਅਹਿਮਦ ਸ਼ਾਹ ਦੁਰਾਨੀ ਤੋਂ ਡਰੇ ਨਹੀਂ, ਸਗੋਂ ਉਹਦਾ ਵਿਰੋਧ ਕੀਤਾ। ਜਿਵੇਂ ਮੈਂ ਕੱਲ੍ਹ ਗੱਲ ਆਖੀ ਪਿਛਲੀ ਵੀਡੀਓ ਦੇ ਅੰਦਰ ਕਿ ਜਦੋਂ ਅਠਾਈ ਹਜ਼ਾਰ ਇਹ ਗੱਡੇ ਭਰ ਕੇ, ਖੱਚਰਾਂ ਲੈ ਕੇ, ਘੋੜੇ ਲੈ ਕੇ, ਹਾਥੀ ਲੈ ਕੇ, ਸਮਾਨ ਦੇ ਲੱਦੇ ਹੋਏ ਅੱਸੀ ਹਜ਼ਾਰ ਇਹਦੀ ਫੌਜ ਪੈਦਲ ਆ ਰਹੀ, ਉਹ ਵੀ ਇਸ ਕਰਕੇ ਕਿ ਜੋ ਅੱਸੀ ਹਜ਼ਾਰ ਫੌਜ ਦੀ ਸਵਾਰੀ ਹੈ ਉਹਦੇ ਪਰ ਵੀ ਸਮਾਨ ਲੱਦਿਆ ਹੋਇਆ। ਇੰਨਾ ਸਮਾਨ ਲੁੱਟ ਕੇ ਜਦੋਂ ਇਹ ਆਪਣੇ ਮੁਲਕ ਨੂੰ ਵਾਪਸ ਆ ਰਿਹਾ, ਪਹਿਲਾਂ ਸਿੱਖਾਂ ਨੇ ਗੁਰੀਲਾ ਨੀਤੀ ਦੇ ਨਾਲ ਇਹਨੂੰ ਸਨੌਰ ਦੇ ਕੋਲ ਲੁੱਟਿਆ, ਫਿਰ ਗੁਰੂ ਕੇ ਸਿੱਖਾਂ ਨੇ ਮਲੇਰਕੋਟਲੇ ਦੇ ਕੋਲ ਇਹਨੂੰ ਲੁੱਟਿਆ। ਜਦੋਂ ਇਹ ਅੰਦਰ ਹੋਰ ਪਹੁੰਚਦੇ ਆ ਪੰਜਾਬ ਦੇ ਵਿੱਚ, ਤੇ ਸਿੱਖ ਬਾਰ-ਬਾਰ ਗੁਰੀਲਾ ਨੀਤੀ ਦੇ ਨਾਲ ਇਹਨਾਂ ਦੇ ਸਮਾਨ ਨੂੰ ਲੁੱਟਦੇ ਤੇ ਇਹਨਾਂ ਨੂੰ ਹਲਕਾ ਕਰਦੇ। ਅਹਿਮਦ ਸ਼ਾਹ ਦੁਰਾਨੀ ਦਾ ਪੁੱਤਰ ਤੈਮੂਰ ਸ਼ਾਹ ਤੇ ਜਹਾਨ ਖਾਂ ਬੜੇ ਦੁਖੀ ਹੋਏ ਕਿ ਸਿੱਖ ਸਾਡੇ ਨਾਲ ਏਦਾਂ ਕਰਦੇ ਆ। ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਪੁੱਤਰ ਤੈਮੂਰ ਸ਼ਾਹ ਜਲੰਧਰ ਦੇ ਇਲਾਕੇ ਵਿੱਚ ਪਹੁੰਚਿਆ ਨਾ, ਤੇ ਜਲੰਧਰ ਦੇ ਹਾਕਮ ਨਾਸਰ ਅਲੀ ਦੇ ਨਾਲ ਇਹਨੇ ਬੈਠ ਕੇ ਗੱਲ ਕੀਤੀ, ਕਹਿੰਦਾ ਸਿੱਖਾਂ ਨੇ ਸਾਡਾ ਬੜਾ ਨੁਕਸਾਨ ਕੀਤਾ।
ਤੇ ਮੈਂ ਕੋਈ ਐਸਾ ਕੰਮ ਕਰਾਂ ਕਿ ਸਿੱਖਾਂ ਨੂੰ ਵੀ ਮੈਂ ਵੀ ਨੁਕਸਾਨ ਪਹੁੰਚਾਵਾਂ। ਮੈਨੂੰ ਗੁੱਸਾ ਬਹੁਤ ਆ ਸਿੱਖਾਂ ਤੇ, ਮੈਂ ਗੁੱਸਾ ਆਪਣਾ ਕਿਵੇਂ ਕੱਢਾਂ? ਤੇ ਨਾਸਰ ਅਲੀ ਨੇ ਆਖਿਆ ਸੀਗਾ, ਕਹਿੰਦਾ ਨੇੜੇ ਹੀ ਜਲੰਧਰ ਦੇ ਕਰਤਾਰਪੁਰ ਸਾਹਿਬ ਹੈ, ਇੱਥੇ ਸਿੱਖਾਂ ਦੀ ਗਿਣਤੀ ਵੀ ਹੈ ਤੇ ਇੱਥੇ ਸਿੱਖਾਂ ਦਾ ਇੱਕ ਛੋਟਾ ਜਿਹਾ ਸਥਾਨ ਵੀ ਬਣਿਆ ਹੋਇਆ। ਤੂੰ ਏਦਾਂ ਕੰਮ ਕਰ, ਕਰਤਾਰਪੁਰ ਸਾਹਿਬ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕਰ ਤੇ ਕਰਤਾਰਪੁਰ ਸਾਹਿਬ ਨੂੰ ਅੱਗ ਲਾ ਦੇ। ਨਾਸਰ ਅਲੀ ਦੇ ਕਹਿਣ ਦੇ ਉੱਤੇ ਤੈਮੂਰ ਸ਼ਾਹ ਨੇ, ਅਹਿਮਦ ਸ਼ਾਹ ਅਬਦਾਲੀ ਦੇ ਪੁੱਤਰ ਨੇ, ਕਰਤਾਰਪੁਰ ਸਾਹਿਬ ਦੇ ਅੰਦਰ ਸਿੱਖਾਂ ਨੂੰ ਸ਼ਹੀਦ ਕੀਤਾ, ਬਹੁਤ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਤੇ ਪੂਰੇ ਕਰਤਾਰਪੁਰ ਸਾਹਿਬ ਨੂੰ ਇਹਨੇ ਅੱਗ ਲਾ ਦਿੱਤੀ, ਪੂਰੇ ਸ਼ਹਿਰ ਨੂੰ। ਹੁਣ ਇੱਥੇ ਇੱਕ ਗੱਲ ਯਾਦ ਰੱਖਿਓ ਸੰਗਤ ਜੀ, ਡਾਕਟਰ ਹਰਜਿੰਦਰ ਸਿੰਘ ਦਲਗੀਰ ਉਹਨਾਂ ਨੇ ਇਹ ਗੱਲ ਲਿਖੀ ਹੈ ਕਿ ਜਦੋਂ ਤੈਮੂਰ ਸ਼ਾਹ ਨੇ ਕਰਤਾਰਪੁਰ ਸਾਹਿਬ ਦੇ ਪੂਰੇ ਸ਼ਹਿਰ ਨੂੰ ਅੱਗ ਲਾਈ ਤੇ ਉਸ ਸਮੇਂ ਇਸ ਸ਼ਹਿਰ ਦੇ ਅੰਦਰ, ਜਿਹਨੂੰ ਅੱਜ ਬਾਬਾ ਬੜਭਾਗ ਸਿੰਘ ਕਹਿੰਦੇ ਆ, ਅੰਦਰ ਭਾਈ ਬੜਭਾਗ ਸਿੰਘ ਸੀਗਾ ਤੇ ਬੜਭਾਗ ਸਿੰਘ ਦੇ ਕੋਲ ਭਾਈ ਗੁਰਦਾਸ ਜੀ ਦੀ ਹੱਥੀਂ ਲਿਖਤ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਜਿਹੜੀ ਬੀੜ ਸੀ, ਜਿਹੜੀ ਭਾਈ ਗੁਰਦਾਸ ਜੀ ਨੇ ਲਿਖੀ, ਉਹ ਉਸ ਵੇਲੇ ਬੜਭਾਗ ਸਿੰਘ ਕੋਲ ਸੀਗੀ। ਜਦੋਂ ਅੱਗ ਲਾਈ ਗਈ ਕਰਤਾਰਪੁਰ ਸਾਹਿਬ ਨੂੰ, ਤੇ ਜੋ ਪਾਵਨ ਪਵਿੱਤਰ ਸਰੂਪ ਸੀਗਾ ਭਾਈ ਗੁਰਦਾਸ ਜੀ ਦਾ ਹੱਥੀਂ ਲਿਖਿਆ ਹੋਇਆ, ਉਹ ਕਰਤਾਰਪੁਰ ਸਾਹਿਬ ਦੇ ਅੰਦਰ ਸੜ ਜਾਂਦਾ ਆ। ਗੁਰਦੁਆਰਾ ਥੰਮ ਸਾਹਿਬ ਉਹ ਵੀ ਸੜ ਜਾਂਦਾ ਆ ਤੇ ਬੜਭਾਗ ਸਿੰਘ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਆ। ਉਹ ਗੱਲ ਵੱਖਰੀ ਹੈ ਕਿ ਇਹਦੇ ਉੱਤੇ ਬੜੇ ਜ਼ੁਲਮ ਹੋਏ। ਫਿਰ ਇਹ ਇੱਕ ਰਾਤ ਆਪਣੇ ਆਪ ਨੂੰ ਬਚਾ ਕੇ ਦੌੜ ਜਾਂਦਾ ਆ। ਜਦੋਂ ਦੌੜਿਆ ਤੇ ਇਹ ਜੰਗਲ ਦੇ ਵਿੱਚ ਆਪਣਾ ਵਾਸਾ ਕਰਦਾ, ਇੰਨਾ ਡਰ ਜਾਂਦਾ ਆ ਕਿ ਥੋੜੇ ਕੁ ਸਮੇਂ ਬਾਅਦ ਇਸੇ ਡਰ ਕਰਕੇ ਇਹ ਮਰ ਜਾਂਦਾ ਆ। ਹੁਣ ਜਦੋਂ ਇਹਨੇ ਕਰਤਾਰਪੁਰ ਸਾਹਿਬ ਨੂੰ ਅੱਗ ਲਾਈ ਤੈਮੂਰ ਸ਼ਾਹ ਨੇ ਫਿਰ ਅੱਗੇ ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚਿਆ ਤੇ ਅੰਮ੍ਰਿਤਸਰ ਸਾਹਿਬ ਜਾ ਕੇ ਫਿਰ ਇਹਨੇ Darbar Sahib ਦੀ ਇਮਾਰਤ ਨੂੰ ਇਹਨੇ ਢਾਇਆ ਤੇ ਉੱਥੇ ਜਾ ਕੇ ਫਿਰ ਇਹਨੇ ਪਾਵਨ ਪਵਿੱਤਰ ਸਰੋਵਰ ਨੂੰ ਵੀ ਪੂਰਿਆ ਸੀਗਾ। ਇਹਨੇ ਸਾਰਾ ਗੁੱਸਾ ਆਪਣਾ ਗੁਰਧਾਮਾਂ ਦੇ ਉੱਤੇ ਆਪਣਾ ਕੱਢਿਆ ਕਿ ਸਿੱਖਾਂ ਨੇ ਮੈਨੂੰ ਇੰਨਾ ਲੁੱਟਿਆ, ਇੰਨਾ ਕੁੱਟਿਆ ਆ, ਸਿੱਖਾਂ ਨੇ ਮੇਰਾ ਬਹੁਤ ਨੁਕਸਾਨ ਕੀਤਾ ਆ, ਹੁਣ ਮੈਂ ਵੀ ਸਿੱਖਾਂ ਦਾ ਐਡਾ ਵੱਡਾ ਨੁਕਸਾਨ ਕਰਾਂਗਾ ਕਿ ਸਿੱਖ ਸਾਰੀ ਉਮਰ ਇਸ ਇਸ ਕੀਤੇ ਹੋਏ ਨੁਕਸਾਨ ਨੂੰ ਯਾਦ ਰੱਖਣਗੇ। ਸੋ ਫੇਰ ਬੇਨਤੀ ਕਰਦੇ ਹਾਂ ਜੀ ਕਿ ਦੋ ਮਈ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਅਹਿਮਦ ਸ਼ਾਹ ਦੁਰਾਨੀ ਦੇ ਪੁੱਤਰ ਤੈਮੂਰ ਸ਼ਾਹ ਤੇ ਜਹਾਨ ਖਾਨ ਨੇ ਪਹਿਲਾਂ ਕਰਤਾਰਪੁਰ ਸਾਹਿਬ ਜਲੰਧਰ ਵਾਲਾ ਤੇ ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਅੰਦਰ ਦਰਬਾਰ ਸਾਹਿਬ ਦੀ ਇਮਾਰਤ ਨੂੰ ਢਾਇਆ ਤੇ ਸਰੋਵਰ ਨੂੰ ਪੂਰਿਆ ਸੀ। ਇਹ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਦਿਨ ਅੱਜ ਦਾ ਦਿਨ ਮੰਨਿਆ ਜਾਂਦਾ ਆ, ਜਦੋਂ ਜ਼ਾਲਮਾਂ ਨੇ ਸਿੱਖਾਂ ਦੇ ਦਿਲ ਦਰਬਾਰ ਸਾਹਿਬ ਦੇ ਉੱਤੇ ਇਹਨਾਂ ਨੇ ਤੋਪ ਦਾ ਗੋਲਾ ਚਲਾ ਕੇ ਉਸ ਇਮਾਰਤ ਨੂੰ ਢਾਇਆ ਤੇ ਸਰੋਵਰ ਨੂੰ ਪੂਰਿਆ ਸੀ ਤੇ ਕਰਤਾਰਪੁਰ ਸਾਹਿਬ ਸ਼ਹਿਰ ਨੂੰ ਅੱਗ ਲਾ ਕੇ ਗੁਰਦੁਆਰਾ ਥੰਮ ਸਾਹਿਬ ਸਾੜਿਆ ਤੇ ਭਾਈ ਗੁਰਦਾਸ ਜੀ ਦੀ ਹੱਥੀਂ ਲਿਖਤ ਬੀੜ ਨੂੰ ਵੀ ਇਹਨਾਂ ਨੇ ਸਾੜ ਦਿੱਤਾ ਸੀਗਾ। ਗੁਰੂ ਮਾਲਕ ਕਿਰਪਾ ਕਰੇ ਜੀ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।